ਗੁੱਡ ਮਾਰਨਿੰਗ ਸਟੂਡੈਂਟ। ਬੇਟਾ ਜੀ, ਅੱਜ ਅਸੀਂ ਕਰਾਂਗੇ ਲੇਖ 6, ਪੁਤਲੀਆਂ ਦਾ ਤਮਾਸ਼ਾ। ਇਹਦਾ ਅੱਜ ਅਸੀਂ ਕਰਾਂਗੇ ਸਾਰ, ਜਿਹੜਾ ਕਿ ਨੀਅਰ ਅਬਾਊਟ 20 ਮਾਰਕਸ ਦਾ ਹੈ। ਬੇਟਾ, ਪੜ੍ਹਨਾ ਸਟਾਰਟ ਕਰਦੇ ਹਾਂ। ਪੁਤਲੀਆਂ ਦਾ ਤਮਾਸ਼ਾ ਨਿਬੰਧ ਬਲਵੰਤ ਗਾਰਗੀ ਦੀ ਰਚਨਾ ਹੈ। ਇਹ ਤਮਾਸ਼ਾ ਸੰਸਾਰ ਵਿੱਚ ਸਭ ਤੋਂ ਪੁਰਾਣੇ ਨਾਟਕ ਦਾ ਹਰਮਨ ਪਿਆਰਾ ਰੂਪ ਹੈ। ਇਸ ਨੂੰ ਇੱਛਾਵਾਦੀ ਲੋਕ ਕਲਾ ਕਿਹਾ ਜਾਂਦਾ ਹੈ। ਨਿਰਜੀਵ ਵਿੱਚ, ਨਿਰਜੀਵ ਮਤਲਬ ਮਰੇ ਹੋਏ ਵਿੱਚ, ਜਾਨ ਪਾਉਣ ਵਾਲੀ ਇਸ ਕਲਾ ਨੂੰ ਨਾਚ ਵੀ ਕਿਹਾ ਜਾਂਦਾ ਹੈ। ਲੇਖਕ ਇਸ ਲੇਖ ਵਿੱਚ ਯੂਰਪ ਤੇ ਭਾਰਤ ਵਿੱਚ ਪੁਤਲੀ ਨਾਟਕ ਦੀ ਸਥਿਤੀ ਬਾਰੇ ਵੀ ਦੱਸਦਾ ਹੈ। ਇਸ ਪ੍ਰਕਾਰ ਇਹ ਲੇਖ ਪੁਤਲੀਆਂ ਦੇ ਤਮਾਸ਼ੇ ਸੰਬੰਧੀ ਮਹੱਤਵਪੂਰਨ ਜਾਣਕਾਰੀ ਦਿੰਦਾ ਹੈ। ਨੰਬਰ 1, ਸੂਤਰਧਾਰ ਦਾ ਅਰਥ। ਪੁਰਾਤਨ ਸੰਸਕ੍ਰਿਤੀ ਵਿੱਚ ਸਭ ਤੋਂ ਪਹਿਲਾਂ ਸੂਤਰਧਾਰ ਆਉਂਦਾ ਹੈ। ਸੂਤਰਧਾਰ ਦਾ ਅਰਥ ਹੈ ਸੂਤ ਦੀਆਂ ਡੋਰਾਂ ਫੜਨ ਵਾਲਾ। ਇਹ ਨਾਂ ਸੂਤ ਦੀਆਂ ਡੋਰੀਆਂ ਨਾਲ ਨੱਚਣ ਵਾਲੀਆਂ ਪੁਤਲੀਆਂ ਤੋਂ ਲਿਆ ਗਿਆ ਹੈ। ਲੇਖਕ ਦੱਸਦਾ ਹੈ ਕਿ ਪੁਤਲੀਆਂ ਦਾ ਤਮਾਸ਼ਾ ਹਰ ਇੱਕ ਪੁਰਾਣੇ ਵਿਅਕਤੀ ਨੇ ਆਪਣੀ ਜ਼ਿੰਦਗੀ ਵਿੱਚ ਕਦੇ ਨਾ ਕਦੇ ਜ਼ਰੂਰ ਵੇਖਿਆ ਹੋਵੇਗਾ ਅਤੇ ਉਹ ਵੀ ਉਸ ਵਾਂਗ, ਉਸ ਵਾਂਗ ਮਤਲਬ ਲੇਖਕ ਵਾਂਗ। ਜਦੋਂ ਲੇਖਕ ਪੁਤਲੀਆਂ ਦਾ ਤਮਾਸ਼ਾ ਵੇਖਦਾ ਸੀ ਤਾਂ ਉਹ ਕੀ ਸੋਚਦਾ ਸੀ? ਕਹਿੰਦੇ ਕਿ ਉਹ ਵੀ ਪੁਤਲੀਆਂ ਵਿੱਚ ਜਾਨ ਪਾਉਣ ਦੀ ਸੋਚਦੇ ਹੋਣਗੇ, ਕਿਉਂਕਿ ਅੱਜ ਕੱਲ੍ਹ ਤੇ ਹੈ ਨਹੀਂ ਹੈ ਪੁਤਲੀਆਂ ਦਾ ਤਮਾਸ਼ਾ, ਠੀਕ ਹੈ। ਇਹ ਉਸ ਸਮੇਂ ਦੀ ਗੱਲ ਹੈ ਜਦੋਂ ਲੇਖਕ ਆਪਣੇ ਸਮੇਂ ਵਿੱਚ ਪੁਤਲੀਆਂ ਦਾ ਤਮਾਸ਼ਾ ਵੇਖਦਾ ਹੁੰਦਾ ਸੀ, ਠੀਕ ਹੈ। ਨੰਬਰ ਸੈਕਿੰਡ, ਰੱਬ ਦੀਆਂ ਪੁਤਲੀਆਂ। ਰੱਬ ਦੀਆਂ ਪੁਤਲੀਆਂ ਕੌਣ ਹੋ ਸਕਦਾ ਹੈ ਬੇਟਾ? ਰੱਬ ਦੀਆਂ ਪੁਤਲੀਆਂ ਹੈਗਾ ਮਨੁੱਖ, ਕਿਉਂਕਿ ਜਦੋਂ ਮਨੁੱਖ ਸੰਸਾਰ ਵਿੱਚ ਆਉਂਦਾ ਹੈ, ਉਹ ਆਪਣੀ ਮਰਜ਼ੀ ਨਾਲ ਨਹੀਂ ਆਉਂਦਾ, ਇਹ ਪਰਮਾਤਮਾ ਉਹਨੂੰ ਭੇਜਦਾ ਹੈ। ਇਨਸਾਨ ਨੂੰ ਧਰਤੀ ਤੇ ਭੇਜਣ ਤੋਂ ਪਹਿਲਾਂ ਉਹਦੇ ਲੇਖ ਲਿਖਦਾ ਹੈ, ਉਹਦੇ ਕਰਮ ਲਿਖਦਾ ਹੈ, ਔਰ ਉਹਦੇ ਵਿੱਚ ਉਹਦੀ ਜ਼ਿੰਦਗੀ ਵਿੱਚ ਕੀ ਕੀ ਹੋਣਾ, ਉਹਦੀ ਜ਼ਿੰਦਗੀ ਵਿੱਚ ਕੀ ਹੋਣਾ, ਇਹ ਸਾਰੀਆਂ ਗੱਲਾਂ ਉਹ ਲਿਖਦਾ। ਇਸ ਕਰਕੇ ਕਹਿੰਦੇ ਆ ਕਿ ਪਰਮਾਤਮਾ ਕੀ ਹੈ? ਇਹ ਸਾਨੂੰ ਰਚਣ ਵਾਲਾ ਹੈ ਤੇ ਅਸੀਂ ਕੀ ਹਾਂ? ਉਹਦੇ ਹੱਥ ਦੀਆਂ ਕਠਪੁਤਲੀਆਂ। ਉਹ ਕਦੇ ਸਾਨੂੰ ਹਸਾਉਂਦਾ ਏ, ਕਦੇ ਸਾਨੂੰ ਰੁਲਾਉਂਦਾ ਏ। ਇਸ ਕਰਕੇ ਮਨੁੱਖ ਨੂੰ ਰੱਬ ਦੀਆਂ ਪੁਤਲੀਆਂ ਕਿਹਾ ਜਾਂਦਾ ਹੈ। ਕਹਿੰਦੇ ਨੇ ਕਿ ਆਦਿ ਕਾਲ ਤੋਂ ਹੀ ਮਨੁੱਖ ਨੂੰ ਰੱਬ ਦੀਆਂ ਪੁਤਲੀਆਂ ਆਖਿਆ ਜਾਂਦਾ ਹੈ। ਰੱਬ ਇੱਕ ਮਹਾਨ ਪੁਤਲੀਕਾਰ ਹੈ, ਪੁਤਲੀਕਾਰ ਹੈ, ਰਚਨਾਕਾਰ ਹੈ, ਰਚਨਾ ਕਰਨ ਵਾਲਾ ਹੈ, ਜੋ ਜਜ਼ਬਿਆਂ ਅਤੇ ਭਾਵਨਾਵਾਂ ਦੀਆਂ ਡੋਰੀਆਂ ਫੜੀ ਸਾਨੂੰ ਸੰਸਾਰ ਰੂਪੀ ਮੰਚ ਉੱਤੇ ਨਚਾਉਂਦਾ ਹੈ। ਸੰਸਾਰ ਕੀ ਹੈ? ਇੱਕ ਸਟੇਜ ਹੈ, ਮੰਚ ਹੈ, ਠੀਕ ਹੈ, ਜਿੱਥੇ ਵਿੱਚ ਅਸੀਂ ਇੱਕ ਰੋਲ ਅਦਾ ਕਰ ਰਹੇ ਹਾਂ, ਠੀਕ ਹੈ। ਮਨੁੱਖ ਨੇ ਵੀ ਉਸ ਦੀ ਰੀਸ ਕਰਕੇ ਪੁਤਲੀਆਂ ਬਣਾਈਆਂ ਅਤੇ ਉਹਨਾਂ ਨੂੰ ਆਪਣੀ ਮਰਜ਼ੀ ਅਨੁਸਾਰ ਚਲਾਇਆ ਤੇ ਇਹਨਾਂ ਨੂੰ ਆਪਣੇ ਮਨੋਰੰਜਨ ਦਾ ਸਾਧਨ ਬਣਾਇਆ। ਪਰ ਇੱਥੇ ਗੱਲ ਇਹ ਕਿ ਪਰਮਾਤਮਾ ਸਾਨੂੰ ਆਪਣੇ ਮਨੋਰੰਜਨ ਦਾ ਸਾਧਨ ਨਹੀਂ ਬਣਾਉਂਦਾ। ਜਿਹੜਾ ਮਨੁੱਖ ਨੇ ਬਣਾਈਆਂ ਨਾ ਪੁਤਲੀਆਂ, ਉਹਨੇ ਪੁਤਲੀਆਂ ਨੂੰ ਆਪਣਾ ਮਨੋਰੰਜਨ ਦਾ ਸਾਧਨ ਬਣਾਇਆ, ਠੀਕ ਹੈ।
ਨੰਬਰ 3, ਬਚਪਨ ਵਿੱਚ ਵੇਖੇ ਗਏ ਤਮਾਸ਼ੇ ਦਾ ਜ਼ਿਕਰ। ਲੇਖਕ ਦੱਸਦਾ ਹੈ ਕਿ ਉਸਨੇ ਬਚਪਨ ਵਿੱਚ ਪੁਤਲੀਆਂ ਦੇ ਬਹੁਤ ਸਾਰੇ ਤਮਾਸ਼ੇ ਵੇਖੇ। ਜਦੋਂ ਉਹਨਾਂ ਦੇ ਪਿੰਡ ਕੋਈ ਤਮਾਸ਼ੇ ਵਾਲਾ ਆ ਜਾਂਦਾ ਤਾਂ ਉਹ ਪੀਪਣੀ ਵਜਾਉਂਦਾ। ਪੀਪਣੀ ਮਤਲਬ ਅੱਜ ਦੇ ਸਮੇਂ ਵਿੱਚ ਸੀਟੀ ਕਹਿ ਸਕਦੇ ਹਾਂ, ਪਰ ਪੁਰਾਣੇ ਸਮੇਂ ਵਿੱਚ ਪੀਪਣੀ ਕਹਿੰਦੇ ਸੀ, ਠੀਕ ਹੈ। ਪੀਪਣੀ ਦੀ ਆਵਾਜ਼ ਸੁਣ ਕੇ ਲੋਕੀ ਤਮਾਸ਼ਾ ਵੇਖਣ ਲਈ ਇਕੱਠੇ ਹੋ ਜਾਂਦੇ। ਪੁਤਲੀਆਂ ਵਾਲਾ ਪੁਤਲੀਆਂ ਦਾ ਤਮਾਸ਼ਾ ਵਿਖਾਉਣ ਲਈ ਰਾਤ ਨੂੰ ਤਿੰਨ ਮੰਜੀਆਂ ਜੋੜ ਕੇ ਅਤੇ ਨਿੱਕੇ ਨਿੱਕੇ ਰੰਗਦਾਰ ਪਰਦੇ ਤਾਣ ਕੇ ਮੰਚ ਦੀ ਉਸਾਰੀ ਕਰ ਲੈਂਦਾ। ਫਿਰ ਦੀਵਿਆਂ ਦੀ ਰੋਸ਼ਨੀ ਵਿੱਚ ਨਿੱਕੇ ਜਿਹੇ ਮੰਚ ਉੱਤੇ ਵੱਡੇ ਵੱਡੇ ਯੁੱਧ ਹੁੰਦੇ। ਪੁਤਲੀਆਂ ਵਾਲਾ ਤਮਾਸ਼ੇ ਪਿੱਛੋਂ ਦੀਵਾ ਬੁਝਾ ਕੇ ਪੁਤਲੀਆਂ ਨੂੰ ਇਕੱਠਾ ਕਰਕੇ ਆਪਣੇ ਟੋਕਰੇ ਵਿੱਚ ਪਾ ਲੈਂਦਾ। ਉਸ ਦੇ ਚਲੇ ਜਾਣ ਨਾਲ ਸਾਡੀ ਨਿੱਕੀ ਜਿਹੀ ਰੰਗ ਬਰੰਗੀ ਦੁਨੀਆ ਵੀ ਉਸੇ ਦੇ ਨਾਲ ਹੀ ਚਲੀ ਜਾਂਦੀ। ਨੰਬਰ 4, ਲੋਕਾਂ ਦਾ ਮਨ ਭਾਉਂਦਾ ਤਮਾਸ਼ਾ। ਲੇਖਕ ਦੱਸਦਾ ਹੈ ਕਿ ਨਾਟਕ ਦਾ ਹੋਰ ਕੋਈ ਰੂਪ ਲੋਕਾਂ ਦੇ ਇੰਨਾ ਨੇੜੇ ਨਹੀਂ ਜਿੰਨਾ ਪੁਤਲੀਆਂ ਦਾ ਤਮਾਸ਼ਾ ਨੇੜੇ ਹੈ। ਇਸ ਵੱਲ ਬੱਚੇ, ਬੁੱਢੇ ਅਤੇ ਜਵਾਨ ਸਭ ਖਿੱਚੇ ਤੁਰੇ ਆਉਂਦੇ ਹਨ। ਪੁਤਲੀਆਂ ਵਾਲਾ ਤਮਾਸ਼ੇ ਨੂੰ ਰੋਚਕ ਬਣਾਉਣ ਲਈ ਨਾਲ-ਨਾਲ ਹਸਾਉਂਦਾ ਤੇ ਤਿੱਖੇ ਵਿਅੰਗ ਕਰਦਾ ਹੈ। ਉਹ ਭੂਤਕਾਲ ਨੂੰ ਵਰਤਮਾਨ, ਮਰਿਆਂ ਨੂੰ ਜਿਉਂਦਿਆਂ ਨਾਲ ਤੇ ਪੁਤਲਿਆਂ ਨੂੰ ਮਨੁੱਖਾਂ ਨਾਲ ਜੋੜਦਾ ਹੈ। ਹੁਣ ਅਸੀਂ ਪੁਤਲਿਆਂ ਦੀ ਕਿਸਮਾਂ ਦੀ ਗੱਲ ਕਰਾਂਗੇ, ਜਿਹਦੇ ਵਿੱਚ ਹੈਗਾ ਪੁਤਲਿਆਂ ਦੀ ਪਹਿਲੀ ਕਿਸਮ। ਪੁਤਲਿਆਂ ਦੀਆਂ ਕਈ ਕਿਸਮਾਂ ਹਨ। ਸਭ ਤੋਂ ਪਹਿਲੀ ਤੇ ਸਾਦੀ ਕਿਸਮ ਰੰਗਦਾਰ ਤੇ ਮੋਟੇ ਕਾਗਜ਼ ਤੋਂ ਕੱਟ ਕੇ ਬਣਾਈਆਂ ਪੁਤਲੀਆਂ ਦੀ ਹੈ। ਪੁਤਲੀਆਂ ਵਾਲਾ ਰਾਤ ਦੇ ਸਮੇਂ ਕਿਸੇ ਥਾਂ ਤੇ ਦਰੀ ਵਿਛਾ ਕੇ ਬੈਠ ਜਾਂਦਾ ਹੈ। ਉਹ ਦੀਵੇ ਦੀ ਰੋਸ਼ਨੀ ਮੱਧਮ ਰੱਖਦਾ, ਮਤਲਬ ਘੱਟ ਰੱਖਦਾ ਹੈ, ਤਾਂ ਜੋ ਪੁਤਲੀਆਂ ਨਾਲ ਬੰਨ੍ਹੇ ਧਾਗੇ ਨਜ਼ਰ ਨਾ ਆਉਣ। ਉਸ ਦੀਆਂ ਪੁਤਲੀਆਂ ਆਮ ਤੌਰ ਤੇ ਸੂਰਵੀਰ, ਲੜਾਕੇ, ਪਹਿਲਵਾਨ, ਰਾਖਸ਼, ਦਿਓ ਜਿਹਨੂੰ ਕਹਿੰਦੇ ਨੇ, ਠੀਕ ਹੈ, ਅਤੇ ਸ਼ੇਰ ਹੁੰਦੇ ਹਨ। ਪਹਿਲਵਾਨ ਤੇ ਦਿਓ ਆਪਸ ਵਿੱਚ ਝਪਟਦੇ, ਵਾਰ ਕਰਦੇ ਅਤੇ ਆਪਸ ਵਿੱਚ ਘੁਲਦੇ ਹਨ। ਉਹ ਹਵਾ ਵਿੱਚ ਭੁੜਕਦੇ, ਪਟਾਕ ਕਰਕੇ ਡਿੱਗ ਪੈਂਦੇ ਤੇ ਮੁੜ ਉੱਠਦੇ ਤੇ ਯੁੱਧ ਕਰਦੇ ਸਨ। ਆਖਰ ਵਿੱਚ ਦਿਓ ਜਿਹੜਾ ਮਾਰਿਆ ਜਾਂਦਾ ਹੈ, ਜਿਵੇਂ ਕਿ ਹਿੰਦੀ ਫਿਲਮਾਂ ਵਿੱਚ ਹੁੰਦਾ, ਆਖਰ ਵਿੱਚ ਜਿਹੜਾ ਵਿਲਨ ਆ ਮਾਰਿਆ ਜਾਂਦਾ ਹੈ। ਪੁਤਲੀਆਂ ਦਾ ਖੇਡ ਦਿਖਾਉਣ ਵਾਲਾ ਆਪਣੇ ਮੂੰਹ ਰਾਹੀਂ ਭਾਂਤ-ਭਾਂਤ ਦੀਆਂ ਆਵਾਜ਼ਾਂ ਕੱਢ ਕੇ ਤਮਾਸ਼ੇ ਨੂੰ ਕਾਫੀ ਸੁਆਦਲਾ ਬਣਾ ਦਿੰਦਾ ਹੈ। ਨੰਬਰ 6, ਦੂਜੀ ਕਿਸਮ। ਦੂਜੀ ਕਿਸਮ ਛਾਂ ਪੁਤਲੀਆਂ ਦੀ ਹੈ। ਇਸ ਵਿੱਚ ਅਸੀਂ ਚਿੱਟੇ ਪਰਦੇ ਉੱਪਰ ਪੁਤਲੀਆਂ ਦੇ ਪਰਛਾਵੇਂ ਖੇਡਦੇ ਦੇਖਦੇ ਹਾਂ। ਇਸ ਰੂਪ ਵਿੱਚ ਰਾਖਸ਼ਾਂ, ਪਰੀਆਂ ਅਤੇ ਜਿੰਨਾਂ ਭੂਤਾਂ ਦੀਆਂ ਕਹਾਣੀਆਂ ਬੜੀ ਸਫਲਤਾ ਨਾਲ ਖੇਡੀਆਂ ਜਾਂਦੀਆਂ ਹਨ। ਇਸ ਵਿੱਚ ਪਿੱਠ ਭੂਮੀ, ਮਤਲਬ ਬੈਕਗਰਾਉਂਡ, ਠੀਕ ਹੈ, ਇਸ ਵਿੱਚ ਪਿੱਠ ਭੂਮੀ ਦੇ ਦ੍ਰਿਸ਼ਾਂ ਵਿੱਚ ਦਰੱਖਤਾਂ, ਕਿਸ਼ਤੀਆਂ, ਮਹਿਲ ਤੇ ਪਹਾੜ ਆਦਿ ਵੀ ਪ੍ਰਭਾਵਸ਼ਾਲੀ ਢੰਗ ਨਾਲ ਵਿਖਾਏ ਜਾਂਦੇ ਹਨ। ਨੰਬਰ 7, ਤੀਜੀ ਕਿਸਮ। ਤੀਜੀ ਕਿਸਮ ਡੋਰੀ ਵਾਲੀ ਪੁਤਲੀਆਂ ਦੀ ਹੈ। ਪੁਤਲੀਆਂ ਦੀ ਇਹ ਕਿਸਮ ਉਪਰੋਕਤ ਦੋਵਾਂ ਕਿਸਮਾਂ ਤੋਂ ਪੁਰਾਣੀ ਹੈ। ਸਾਡੇ ਦੇਸ਼ ਵਿੱਚ ਇਹਨਾਂ ਨੂੰ ਹੀ ਪੁਤਲੀਆਂ ਦੇ ਤਮਾਸ਼ੇ ਦਾ ਕੇਂਦਰੀ ਰੂਪ ਮੰਨਿਆ ਜਾਂਦਾ ਹੈ।
ਰਾਜਸਥਾਨ ਵਿੱਚ ਕਾਗਜ਼ ਅਤੇ ਲੱਕੜ ਦੀਆਂ ਬਣੀਆਂ ਹੋਈਆਂ ਪੁਤਲੀਆਂ ਦਾ ਤਮਾਸ਼ਾ ਕੀਤਾ ਜਾਂਦਾ ਹੈ। ਇਸ ਕਿਸਮ ਵਿੱਚ ਪੁਤਲਿਆਂ ਨੂੰ ਉੱਪਰੋਂ ਹੀ ਡੋਰੀ ਨਾਲ ਨਚਾਇਆ ਤੇ ਖਿਡਾਇਆ ਜਾਂਦਾ ਹੈ। ਨੰਬਰ 8, ਚੌਥੀ ਕਿਸਮ। ਚੌਥੀ ਕਿਸਮ ਵਿੱਚ ਆਂਧਰ ਪ੍ਰਦੇਸ਼ ਦੀਆਂ ਪੁਤਲੀਆਂ ਆਉਂਦੀਆਂ ਹਨ। ਇਹ ਪੁਤਲੀਆਂ ਪਤਲੇ ਰੰਗਦਾਰ ਚਮੜੇ ਦੀਆਂ ਹੁੰਦੀਆਂ ਹਨ। ਪੁਤਲਿਆਂ ਨੂੰ ਚਿੱਟੇ ਪਰਦੇ ਉੱਪਰ ਰੰਗਦਾਰ ਪਰਛਾਵਿਆਂ ਦੇ ਰੂਪ ਵਿੱਚ ਪੇਸ਼ ਕੀਤਾ ਜਾਂਦਾ ਹੈ। ਇਹਨਾਂ ਪੁਤਲਿਆਂ ਨੂੰ ਤੋਲੂ ਬੋਮਾਲਤਾ ਕਿਹਾ ਜਾਂਦਾ ਹੈ। ਇਹ ਪੁਤਲੀਆਂ ਆਮ ਤੌਰ 'ਤੇ ਦੇਵਤਿਆਂ ਅਤੇ ਜਾਨਵਰਾਂ ਦੀਆਂ ਹੁੰਦੀਆਂ ਹਨ। ਪੰਚਤੰਤਰ ਦੀਆਂ ਕਹਾਣੀਆਂ ਇਸ ਦੇ ਮਾਧਿਅਮ ਦੁਆਰਾ ਬੜੀ ਸਫਲਤਾ ਨਾਲ ਪੂਰੀਆਂ ਕੀਤੀਆਂ ਜਾਂਦੀਆਂ ਹਨ। ਇਹ ਪੁਤਲੀਆਂ ਛੋਟੇ ਆਕਾਰ ਦੀਆਂ ਸੋਟੀਆਂ ਨਾਲ ਬੰਨ੍ਹੀਆਂ ਹੁੰਦੀਆਂ ਹਨ। ਇਸ ਨੂੰ ਫੜ ਕੇ ਦੋ ਆਦਮੀ ਪਰਦੇ ਪਿੱਛੇ ਖੜ੍ਹੇ ਹੋ ਜਾਂਦੇ ਹਨ ਅਤੇ ਇਹਨਾਂ ਦੇ ਕਰਤੱਵ ਦਿਖਾਉਂਦੇ ਹਨ। ਪਿਛਲੇ ਪਾਸਿਓਂ ਰੋਸ਼ਨੀ ਇਸ ਢੰਗ ਨਾਲ ਪਾਈ ਜਾਂਦੀ ਹੈ ਕਿ ਸਿਰਫ ਪੁਤਲਿਆਂ ਦੀ ਛਾਂ ਹੀ ਪਰਦੇ ਉੱਪਰ ਦਿਖਾਈ ਦਿੰਦੀ ਹੈ। ਛੋਟੀਆਂ ਤੇ ਹਲਕੀਆਂ ਹੋਣ ਕਰਕੇ ਇਹਨਾਂ ਪੁਤਲੀਆਂ ਵਿੱਚ ਫੁਰਤੀਲੀ ਹੁੰਦੀ ਹੈ। ਉਛਲਦੇ ਹੋਏ ਜਾਨਵਰ, ਟਪੂਸੀ ਮਾਰਦੇ ਬਾਂਦਰ, ਉੱਡਦੇ ਹੋਏ ਦਿਓ ਅਤੇ ਪਰੀਆਂ ਪਰਦੇ ਉੱਪਰ ਦਿਲ ਖਿੱਚਵਾਂ ਨਜ਼ਾਰਾ ਪੇਸ਼ ਕਰਦੇ ਹਨ। ਲੜਾਈਆਂ, ਮਾਰ ਧਾੜ ਤੇ ਮਿਥਿਹਾਸਿਕ, ਮਿਥਿਹਾਸਿਕ ਮਤਲਬ ਝੂਠੀਆਂ ਹੀ ਕਹਾਣੀਆਂ ਜਿਹੜੀਆਂ ਹੁੰਦੀਆਂ, ਮਿਥਿਹਾਸਿਕ ਕਰਾਮਾਤਾਂ ਨਾਲ ਸੰਬੰਧਿਤ ਦ੍ਰਿਸ਼ ਪਰਦੇ ਉੱਪਰ ਬੜੇ ਰੋਚਕ ਢੰਗ ਨਾਲ ਪੇਸ਼ ਕੀਤੇ ਜਾਂਦੇ ਹਨ। ਨੰਬਰ 9, ਅਲੋਪ ਹੁੰਦੀ ਲੋਕ ਕਲਾ। ਪੁਤਲਿਆਂ ਦੀ ਕਲਾ ਕਈ ਸਦੀਆਂ ਤੱਕ ਪਿੰਡਾਂ ਵਿੱਚ ਦੱਬੀ ਹੀ ਰਹੀ। ਪਿਛਲੇ ਕੁਝ ਸਾਲਾਂ ਤੋਂ ਲੋਕ ਕਲਾਵਾਂ ਨੂੰ ਸਮਝਿਆ ਤੇ ਗ੍ਰਹਿਣ ਕੀਤਾ ਜਾਣ ਲੱਗ ਪਿਆ ਹੈ। ਹੌਲੀ ਹੌਲੀ ਸ਼ਹਿਰਾਂ ਦੇ ਕਲਾਕਾਰ ਵੀ ਇਹਨਾਂ ਤੋਂ ਪ੍ਰਭਾਵਿਤ ਹੋਏ। ਉਦੇ ਸ਼ੰਕਰ ਨੇ ਭਾਰਤੀ ਲੋਕ ਨਾਚਾਂ ਤੇ ਗੀਤਾਂ ਨੂੰ ਆਪਣੇ ਨ੍ਰਿਤ ਨਾਟਕਾਂ ਵਿੱਚ ਪੇਸ਼ ਕੀਤਾ ਅਤੇ ਲੋਕਾਂ ਨੂੰ ਇਹਨਾਂ ਤੋਂ ਜਾਣੂ ਕਰਵਾਇਆ। ਇਹਨਾਂ ਨਾਟਾਂ ਵਿੱਚ ਪਾਤਰ ਅਤੇ ਮਜ਼ਦੂਰ ਪੁਤਲਿਆਂ ਵਾਂਗ ਸਿਰ ਹਿਲਾਉਂਦੇ ਤੇ ਨੱਚਦੇ ਹਨ। ਇਸ ਤੋਂ ਬਾਅਦ ਸ਼ਿਸ਼ ਸ਼ਾਂਤੀ ਵਰਧਨ ਨੇ ਰਮਾਇਣ ਦਾ ਨ੍ਰਿਤ ਨਾਟ ਤਿਆਰ ਕੀਤਾ, ਜਿਸ ਵਿੱਚ ਸਾਰੇ ਪਾਤਰ ਵੱਡੇ ਮੁਕਟ ਚਿਹਰੇ ਉੱਤੇ ਲਾ ਕੇ ਪੁਤਲਿਆਂ ਵਾਂਗ ਅਭਿਨੈ ਕਰਦੇ ਸਨ। ਨੰਬਰ 10, ਰਾਜਸਥਾਨ ਦਾ ਅਭੁੱਲ ਤਮਾਸ਼ਾ। ਅਭੁੱਲ ਮਤਲਬ ਜਿਹੜਾ ਨਾ ਭੁੱਲਿਆ ਜਾ ਸਕੇ। ਲੇਖਕ ਦੱਸਦਾ ਹੈ ਕਿ ਇੱਕ ਵਾਰ ਉਸਨੇ ਬੰਬਈ, ਬੰਬਈ ਮਤਲਬ ਮੁੰਬਈ, ਅੱਜ ਕੱਲ੍ਹ ਜਿਹੜੀ ਮੁੰਬਈ ਹੈ, ਬੰਬਈ, ਮੁੰਬਈ ਵਿੱਚ ਰਾਜਸਥਾਨ ਦਾ ਵਧੀਆ ਪੁਤਲਿਆਂ ਦਾ ਤਮਾਸ਼ਾ ਵੇਖਿਆ। ਪੁਤਲਿਆਂ ਵਾਲਾ ਬੋਹੜ ਥੱਲੇ ਨਿੱਕਾ ਜਿਹਾ ਮੰਚ ਬਣਾ ਕੇ ਤਮਾਸ਼ਾ ਦਿਖਾ ਰਿਹਾ ਸੀ। ਨੇੜੇ ਦੇ ਫਿਲਮੀ ਐਕਟਰ, ਐਕਟਰਸ, ਦੁਕਾਨਦਾਰ, ਧੋਬੀ ਤੇ ਮਾਲੀ ਸਭ ਤਮਾਸ਼ਾ ਦੇਖ ਰਹੇ ਸਨ। ਤਮਾਸ਼ੇ ਵਿੱਚ ਰਾਜ ਦਰਬਾਰ ਦੇ ਝਗੜੇ, ਸਾਜ਼ਿਸ਼ਾਂ ਤੇ ਇੱਕ ਰਾਜਪੂਤ ਯੋਧਾ ਦੇ ਸੱਚੇ ਪਿਆਰ ਨੂੰ ਦਿਖਾਇਆ ਜਾ ਰਿਹਾ ਸੀ। ਇਸ ਵਿੱਚ ਮੱਧਕਾਲ ਦੇ ਰਾਜੇ, ਰਾਣੀਆਂ, ਬੰਦੀਆਂ, ਦੁਆਰ ਮਤਲਬ ਦਾਸੀਆਂ, ਬਾਂਦੀਆਂ ਮਤਲਬ ਦਾਸੀਆਂ, ਠੀਕ ਹੈ, ਦੁਆਰਪਾਲ ਤੇ ਦਰਬਾਰੀ ਆਦਿ ਸਭ ਪੇਸ਼ ਕੀਤੇ ਜਾ ਰਹੇ ਸਨ।
ਨੰਬਰ 11, ਮਨੁੱਖੀ ਭਾਵਾਂ ਦੀ ਤਰਜਮਾਨੀ। ਤਰਜਮਾਨੀ ਮਤਲਬ ਮਨੁੱਖ ਦੀਆਂ ਭਾਵਨਾਵਾਂ ਨੂੰ ਪੇਸ਼ ਕਰਨਾ, ਠੀਕ ਹੈ, ਮਨੁੱਖ ਦੀਆਂ ਫੀਲਿੰਗ ਨੂੰ ਪੇਸ਼ ਕਰਨਾ। ਪੁਤਲੀਆਂ ਵਾਲਾ ਮੰਚ ਦੇ ਇੱਕ ਪਾਸੇ ਬੈਠ ਕੇ ਪੁਤਲੀਆਂ ਨਾਲ ਗੱਲ ਕਰਦਾ ਹੈ ਤੇ ਉਹਨਾਂ ਨੂੰ ਹੱਲਾਸ਼ੇਰੀ ਦਿੰਦਾ ਹੈ। ਉਸ ਦੀ ਪਤਨੀ ਤੇ ਪੁੱਤਰ ਮੰਚ ਦੇ ਪਿੱਛੇ ਲੁਕ ਕੇ ਡੋਰੀਆਂ ਨਾਲ ਪੁਤਲੀਆਂ ਨੂੰ ਖਿਡਾ ਰਹੇ ਸਨ। ਮੰਚ ਦੇ ਖੂੰਜੇ ਵਿੱਚ ਇੱਕ ਬਾਂਦਰ ਮੂੰਹੀ ਪੁਤਲੀ ਨਗਾਰੇ ਲਈ ਬੈਠੀ ਸੀ। ਰਾਣੀ ਤੇ ਉਸ ਦੀਆਂ ਦਾਸੀਆਂ ਅੱਖਾਂ ਵਿੱਚ ਮੁੱਕੀਆਂ ਦੇ ਕੇ ਰੋਂਦੀਆਂ ਸਨ। ਅੱਖਾਂ ਵਿੱਚ ਮੁੱਕੀਆਂ ਦੇ ਕੇ, ਜਿਸ ਤਰ੍ਹਾਂ ਕਿ ਬੱਚੇ ਰੋਂਦੇ ਨੇ, ਠੀਕ ਹੈ। ਭਾਵ ਇਹ ਹੈ ਕਿ ਪੁਤਲੀਆਂ ਦੇ ਮਾਧਿਅਮ ਰਾਹੀਂ ਉਹ ਮਨੁੱਖੀ ਭਾਵਨਾਵਾਂ ਨੂੰ ਪੇਸ਼ ਕਰਦਾ ਹੈ। 12, ਹਾਸ ਰਸ ਪੈਦਾ ਕਰਨਾ। ਪੁਤਲੀਆਂ ਵਾਲਾ ਤਮਾਸ਼ੇ ਵਿੱਚ ਹਾਸ ਰਸ ਤੇ ਵਿਅੰਗ ਭਰੀ ਟੀਕਾ ਟਿੱਪਣੀ ਕਰਦਾ ਹੈ ਤੇ ਰਾਜਪੂਤਾਂ ਦੇ ਸਮੇਂ ਦੀਆਂ ਸਮਾਜਿਕ ਕੀਮਤਾਂ ਨੂੰ ਉਭਾਰਦਾ ਹੈ। ਕਹਿਣ ਦਾ ਮਤਲਬ ਉਸ ਸਮੇਂ ਜਿਹੜੇ ਰਾਜਪੂਤਾਂ ਦੀਆਂ ਸਮਾਜਿਕ ਰੀਤੀ ਰਿਵਾਜ ਸੀ, ਉਹਨਾਂ ਨੂੰ ਉਭਾਰਦਾ ਹੈ। ਉਹ ਉਸ ਜ਼ਮਾਨੇ ਦੀਆਂ ਰਹੁ ਰੀਤਾਂ, ਪਹਿਰਾਵਿਆਂ, ਦਰਬਾਰਾਂ ਦੇ ਚੱਜ ਆਚਾਰ ਤੋਂ ਪੂਰੀ ਤਰ੍ਹਾਂ ਜਾਣੂ ਸੀ। ਇਸ ਤਮਾਸ਼ੇ ਵਿੱਚ ਉਹਨਾਂ ਨਾਟਕਾਂ ਨਾਲੋਂ ਵਧੇਰੇ ਜਾਨ ਸੀ, ਜਿਨ੍ਹਾਂ ਵਿੱਚ ਜਿਉਂਦੇ ਜਾਗਦੇ ਮਨੁੱਖ ਕੰਮ ਕਰਦੇ ਹਨ। ਨੰਬਰ 13, ਸਮਾਜ ਦਾ ਨਕਸ਼ਾ। ਪੁਤਲੀਆਂ ਵਾਲਾ ਜੀਵਨ, ਮਰਨ ਤੇ ਰਚਨਾ ਦੇ ਵਿਸ਼ਿਆਂ ਨੂੰ ਛੋਹੰਦਾ ਹੋਇਆ ਪਿਆਰ, ਨਫ਼ਰਤ, ਸੱਚ ਤੇ ਝੂਠ ਦੀ ਗੱਲ ਕਰਦਾ ਹੈ। ਉਹ ਗੰਭੀਰ ਵਿਸ਼ੇ ਨੂੰ ਵੀ ਹਾਸ ਰਸ ਵਿਧੀ ਵਿੱਚ ਪੇਸ਼ ਕਰਨ ਦਾ ਹੁਨਰ ਰੱਖਦਾ ਹੈ। ਉਸ ਦਾ ਤਮਾਸ਼ਾ ਲੋਕਾਂ ਨੂੰ ਖੁਸ਼ੀ ਤੇ ਆਸ਼ਾ ਦਿੰਦਾ ਹੈ, ਕਿਉਂਕਿ ਉਹ ਦਰਸ਼ਕਾਂ ਦੇ ਮਨ ਨੂੰ ਜਾਣਦਾ ਹੈ ਅਤੇ ਆਪਣੇ ਤਮਾਸ਼ੇ ਵਿੱਚ ਸਮੇਂ ਤੇ ਸਥਿਤੀ ਅਨੁਸਾਰ ਰੰਗ ਭਰਦਾ ਹੈ। ਨੰਬਰ 14, ਪੁਤਲੀ ਕਲਾ ਵਿੱਚ ਵਿਕਾਸ। ਬਰਨਾਰਡ ਸ਼ਾਅ ਦਾ ਆਪਣੇ ਅੰਤਲੇ ਦਿਨਾਂ ਵਿੱਚ ਲਿਖਿਆ ਨਾਟਕ ਪੁਤਲੀਆਂ ਦਾ ਖੇਲ ਸੀ, ਜਿਸ ਦਾ ਨਾਂ ਸੀ ਸ਼ੇਕਸਪੀਅਰ ਅਤੇ ਸ਼ਾਅ। ਅੱਜ ਕੱਲ੍ਹ ਮੰਚ ਦੀ ਕਲਾ ਤੇ ਕਾਰੀਗਰੀ ਇੰਨੀ ਉੱਨਤੀ ਕਰ ਗਈ ਹੈ ਕਿ ਪੁਤਲੀਆਂ ਦੇ ਤਮਾਸ਼ੇ ਵਿੱਚ ਸੁੰਦਰ ਦ੍ਰਿਸ਼ ਸੱਜਾ ਦਿਖਾਈ ਜਾ ਸਕਦੀ ਹੈ ਤੇ ਵੱਖ-ਵੱਖ ਪਾਤਰਾਂ ਲਈ ਢੁਕਵੀਂ ਤੇ ਸੋਹਣੀ ਆਵਾਜ਼ ਦਾ ਵੀ ਪ੍ਰਬੰਧ ਕੀਤਾ ਜਾ ਸਕਦਾ ਹੈ। ਨੰਬਰ 15, ਕਲਾ ਦੀ ਸਾਦਗੀ ਲਈ ਨੁਕਸਾਨ। ਸ਼ਹਿਰੀ ਨਾਟਕਾਂ ਤੇ ਫਿਲਮਾਂ ਦੀ ਲਿਸ਼ਕ-ਪੁਸ਼ਕ ਨੇ ਪੁਤਲੀ ਨਾਟਕ ਦੀ ਸਾਦਗੀ ਨੂੰ ਕਾਫ਼ੀ ਨੁਕਸਾਨ ਪਹੁੰਚਾਇਆ ਹੈ। ਯੂਰਪ ਵਿੱਚ ਪੁਤਲੀ ਨਾਟਕਾਂ ਨੂੰ ਸ਼ਹਿਰੀ ਨਾਟਕਾਂ ਵਾਂਗ ਹੀ ਪੇਸ਼ ਕਰਨ ਦੀ ਲੀਹ ਚੱਲ ਪਈ ਹੈ, ਮਤਲਬ ਕਿ ਇੱਕ ਰੀਤੀ ਰਿਵਾਜ ਹੀ ਚੱਲ ਪਿਆ, ਠੀਕ ਹੈ। ਉੱਥੇ ਦ੍ਰਿਸ਼ਾਂ, ਚਿੱਤਰਾਂ, ਬੱਤੀਆਂ, ਚਾਨਣ, ਪ੍ਰਭਾਵ ਤੇ ਗੁੰਝਲਦਾਰ ਸਿਰਜਣਾ ਉੱਪਰ ਜ਼ੋਰ ਦੇਣ ਦੀ ਰੁਚੀ ਪ੍ਰਧਾਨ ਹੈ, ਜਿਸ ਕਾਰਨ ਪੁਤਲੀ ਨਾਟਕ ਦੀ ਸਾਦਗੀ, ਫੁਰਤੀ ਤੇ ਪੁਤਲੀਆਂ ਵਾਲੇ ਦੀਆਂ ਹਸਾਉਣੀਆਂ ਗੱਲਾਂ ਵਿੱਚ ਉਪਜਣ ਵਾਲਾ ਰਸ ਖਤਮ ਹੋ ਰਿਹਾ ਹੈ। ਹੁਣ ਹੈਗਾ ਸਿੱਟਾ, ਕਨਕਲੂਜਨ ਕੀ ਹੈ? ਭਾਰਤ ਸਰਕਾਰ ਨੇ ਪਿਛਲੇ ਕੁਝ ਸਾਲਾਂ ਤੋਂ ਲੋਕ ਕਲਾ ਮੰਡਲਾਂ ਰਾਹੀਂ ਇਸ ਕਲਾ ਨੂੰ ਮੁੜ ਤੋਂ ਸੁਰਜੀਤ ਕਰਨ ਦਾ ਯਤਨ ਕੀਤਾ ਹੈ। ਸੁਰਜੀਤ ਮਤਲਬ ਮੁੜ ਤੋਂ ਜੀਵਤ ਕਰਨ ਦਾ ਯਤਨ ਕੀਤਾ ਹੈ। ਪੁਤਲੀਆਂ ਦੇ ਤਮਾਸ਼ੇ ਕਰਨ ਵਾਲੇ ਕਲਾਕਾਰਾਂ ਨੂੰ ਮਾਲੀ ਸਹਾਇਤਾ ਦੇ ਕੇ ਇਸ ਕਲਾ ਨੂੰ ਹੋਰ ਵਧਾਇਆ ਜਾ ਸਕਦਾ ਹੈ।
ਉਹਨਾਂ ਨੂੰ ਸਮਾਜ ਸੁਧਾਰ ਦੇ ਪ੍ਰਸੰਗ ਵਿੱਚ ਤਮਾਸ਼ੇ ਕਰਨ ਲਈ ਪ੍ਰੇਰਿਤ ਕਰਕੇ ਇਸ ਕਲਾ ਨੂੰ ਜੀਵਤ ਰੱਖਿਆ ਜਾ ਸਕਦਾ ਹੈ। ਇਸ ਪ੍ਰਕਾਰ ਪੁਤਲਿਆਂ ਦੇ ਤਮਾਸ਼ੇ ਰਾਹੀਂ ਬਲਵੰਤ ਗਾਰਗੀ ਨੇ ਅਲੋਪ ਹੋ ਰਹੀ ਇਸ ਕਲਾ ਨੂੰ ਸੁਰਜੀਤ ਕਰਨ ਦਾ ਯਤਨ ਕੀਤਾ ਹੈ। ਠੀਕ ਹੈ ਬੇਟਾ ਜੀ, ਇਸ ਤਰ੍ਹਾਂ ਤੁਸੀਂ ਇਸ ਸਾਰ ਨੂੰ ਅੱਛੀ ਤਰ੍ਹਾਂ ਕਰ ਲਓ। ਨੈਕਸਟ ਵੀਡੀਓ 'ਚ ਅਸੀਂ ਇਹਦਾ ਵਿਸ਼ਾ ਵਸਤੂ ਕਰਾਂਗੇ। ਤਦ ਤੱਕ ਤੁਸੀਂ ਇਹਨੂੰ ਅੱਛੀ ਤਰ੍ਹਾਂ ਪੜ੍ਹ ਲਓ। ਮਿਲਦੇ ਆ ਨੈਕਸਟ ਵੀਡੀਓ 'ਚ। Take care.